Punjabi vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ। ਰਵਨੀਤ ਕਰਤਾ ਆਪਾਂ ਸਕੂਲ ਵਾਸਤੇ ਰੈਡੀ। ਹਜੇ ਮੇਰਾ ਝਾੜੂ ਲਾਉਣ ਵਾਲਾ ਪਿਆ ਤੇ ਫਿਰ ਕਰਦੇ ਹਾਂ ਬਾਕੀ ਕੰਮ ਧੰਦੇ। ਤੇ ਹਜੇ ਸੂਰਜ ਨਹੀਂ ਨਿਕਲਿਆ ਹੈਗਾ, ਸਵੇਰ ਸਵੇਰ ਦਾ ਟਾਈਮ ਆ, ਬਹੁਤ ਵਧੀਆ ਟਾਈਮ ਆ। ਸੰਦੀਪ ਤੇ ਸੰਦੀਪ ਆਉਂਦੇ ਨੇ ਉਧਰੋਂ, ਰਵਨੀਤ ਵਾਸਤੇ ਬਿਸਕੁਟ ਲੈਣ ਗਏ ਸੀ। ਅੱਜ ਬਿਸਕੁਟ ਆਪਣੇ ਖਤਮ ਹੋਏ ਪਏ ਸੀ। ਇੱਥੇ ਅੱਡੇ ਤੇ ਦੁਕਾਨ ਆ ਤੇ ਉਹਦੀ ਹਜੇ ਬੱਸ ਦਾ ਟਾਈਮ ਹੈਗਾ ਸੀ ਵੀ ਚਲੋ ਉਹਨੂੰ ਬਿਸਕੁਟ ਲਿਆ ਦਿੰਨੇ ਆ, ਤੇ ਉਹ ਉੱਥੇ ਗਏ ਸੀਗੇ ਲੈਣ। ਹੁਣ ਸਵੇਰ ਸਵੇਰ ਦਾ ਸੱਤ ਕੁ ਵਜੇ ਨੇ। ਹੁਣ ਰਵਨੀਤ ਦੀ ਬੱਸ ਲੇਟ ਆਉਣ ਲੱਗ ਗਈ, ਪਹਿਲਾਂ ਸਾਢੇ ਛੇ ਆਉਂਦੀ ਸੀ, ਹੁਣ ਸੱਤ ਵਜੇ ਆਉਣ ਲੱਗ ਗਈ। ਅੱਜ ਜਸਨੀਤ ਵੀ ਸਾਜਰੇ ਉੱਠ ਖੜਿਆ, ਅੱਗੇ ਇਹ ਲੇਟ ਉੱਠਦਾ ਥੋੜਾ ਜਿਹਾ। ਹਾਂ, ਕੀ ਲੈ ਆਏ? ਕੀ ਲੈ ਆਏ?
ਆਹਾ, ਬਿਸਕੁਟ ਕਰੀਮ ਵਾਲੇ ਰਵਨੀਤ ਨੂੰ।
ਬਿਸਕਿਟ। ਅੱਛਾ, ਲਾਉਣੇ ਆ ਜੀ ਝਾੜੂ ਝੂੜੂ। ਰਵਨੀਤ ਨੂੰ ਤੋਰਦੀ ਹੈ ਪਹਿਲਾਂ, ਅੰਦਰ ਹੈ।
ਰਵਨੀਤ,
ਤੇ ਰਵਨੀਤ ਚਾਹ ਬਣਾਵਾਂ?
ਖਾਓ ਖਾਓ, ਕੋਈ ਗੱਲ ਨਹੀਂ, ਅਸੀਂ ਧਿਆਨ ਰੱਖਾਂਗੇ ਬਾਹਰ ਬੱਸ ਦਾ ਤਾਂ ਤੂੰ ਖਾ।
ਹੈਗੇ ਨੇ ਪੰਜ ਮਿੰਟ, ਬਣਾ ਦਿੰਨੀ ਆ। ਖਾ ਕੇ ਦਵਾਈ ਲੈ ਲੈ ਪੁੱਤ, ਬੱਸ 'ਚ ਖਾਵੇਂਗਾ?
ਸਕੂਲ ਚ ਜਾ ਕੇ ਲੈ ਲੂ ਦਵਾਈ ਤਾਂ।
ਗੋਲੀ ਲੈ ਲਈ ਨਾਲ।
ਇੱਕ ਬਿਸਕੁਟ ਦੇ ਦਈਏ। ਲੈ ਲੈ ਓਏ, ਲਵੇੜੀ ਨਾ ਮੂੰਹ ਨਾ ਲਿਆ ਕਰ। ਉਹ ਜਿਸਨੇ ਲੈਣਾ ਹੈ।
ਜਸਨੀਤ ਨੇ ਵੀ ਖਾਣਾ।
ਦੇਖਦੇ ਕੀ ਕਹਿੰਦਾ।
ਕੀ ਹੈ ਜਸਨੀਤ? ਕਰੀਮ ਵਾਲੇ ਨੇ ਹਨਾ?
ਲੈ ਲੈ, ਖਾਓ, ਐਂ ਖਾ ਲਾ। ਹੁਣ ਖੋਲਣ ਨੂੰ ਕੀ ਹੈ, ਖੋਲੂ ਹੁਣ।
ਰਵਨੀਤ, ਪਾਣੀ ਲਿਆ ਕੇ ਦੇਵਾਂ ਤੈਨੂੰ ਦਵਾਈ ਲੈਣ ਨੂੰ?
ਲੈ ਦੇਖੀ, ਖੋਲ ਲਿਆ ਉਸਨੇ,
ਅੱਛਾ, ਖੋਲ ਕੇ ਖਾਵੇਂਗਾ?
ਖੋਲ ਲਿਆ। ਲਿਆ ਲੈ, ਚੱਲ ਆ ਇੱਥੇ ਖਾ ਲਾ ਖਾ।
ਉਹਨੂੰ ਦੀਦੀ ਨੂੰ ਵਾਪਸ ਕਰਦਾ ਹਨਾ। ਹਾਂ, ਰਾਤ ਲਿਆਂਦੀ ਅਸੀਂ ਖਿੱਲਾ, ਸਾਂਝੀ ਤਾਂ ਨਹੀਂ ਲਈ, ਖਿੱਲਾ ਦਾ ਪੈਕਟ ਲਿਆ ਕੇ ਖਾ ਲਿਆ। ਜੀ ਕਰਦਾ ਖਿੱਲਾ ਨੂੰ ਤੇ ਖਿੱਲਾ ਖਾ ਲਈ ਅਸੀਂ।
ਹੋਰ ਕੀ ਹੋਈ? ਕੀ ਦੇਖੀ ਆ ਪੁੱਤ?
ਤੇ ਦੇਖਾਂ, ਮੈਨੂੰ ਲੱਗਦਾ ਵਧੀਆ ਹੋ ਗਏ ਹੋਣਗੇ।
ਕੀ
ਜਿਉਂ
ਦੇਖ ਫਿਰ,
ਰਾਤ ਮੈਂ ਪਾਣੀ ਜਿਹਾ ਲਾਤਾ ਸੀਗਾ, ਆ ਦੇਖੀ ਚਿੱਟੇ ਚਿੱਟੇ ਹੋ ਗਏ ਹਨਾ।
ਦੇਖਾਂ, ਜਾਲਾ ਪੈਣਾ ਸ਼ੁਰੂ ਹੋ ਗਿਆ।
ਹਾਂ,
ਪਾਣੀ ਹੋਰ ਲਾ ਅੱਜ ਇਹਨਾਂ ਨੂੰ।
ਪਾਣੀ ਹੁਣ ਸਵੇਰੇ ਰਾਤ ਲਾਇਆ ਸੀਗਾ।
ਰਾਤ ਲਾਇਆ ਸੀ। ਓਕੇ, ਉਹ ਜਿਹੜੇ ਮਿੱਟੀ ਤੇ ਨੇ ਉਹ ਜ਼ਿਆਦਾ ਹੋ ਗਏ ਵਧੀਆ।
ਆ ਦੇਖਿਓ, ਉਰੇ ਵੀ ਹੋ ਗਿਆ, ਆਪਣੇ ਆਪ ਹੀ ਹੋ ਗਿਆ।
ਉਹੀ ਉਹੀ ਇਹੀ ਮਿੱਟੀ ਵਾਲੇ ਨੇ।
ਹਾਂ ਹਾਂ, ਆ ਵੀ ਵਧੀਆ ਹੋ ਗਿਆ।
ਪਾਣੀ ਹੋਰ ਲਾ ਇਹਨਾਂ ਨੂੰ।
ਇੱਧਰ ਉਰੇ ਡਿੱਗ ਗਏ ਸੀ, ਇੱਥੇ ਵੀ ਹੋ ਗਏ।
ਹੂੰ ਹੂੰ ਪਾਣੀ ਨਾ ਗਿੱਲੇ ਜੇ ਹੋਰ ਕਰਦੇ।
ਚਲ ਬਸ ਲਾ ਦੂੰ ਥੋੜਾ ਜਿਹਾ ਪਾਣੀ ਹੋਰ ਲਾ ਦੂੰਗੀ, ਹੁਣ ਤਾਂ ਵਧੀਆ ਹੋ ਗਏ।
ਸਰੋਂ ਵੀ ਹੋ ਗਈ, ਸਰੋਂ ਸਰੋਂ ਵਧੀਆ ਖੜੀ ਹੈ।
ਇੱਥੇ ਹੈ ਨਹੀਂ ਕੋਈ ਇੱਥੇ ਸਟੈਂਡ ਤੇ
ਲੈ ਆਊਗਾ
ਲਈ ਨਹੀਂ ਅੰਦਰੋਂ।
ਉਹ, ਲੈ ਲੂ ਆਪੀ। ਮੇਰੀ ਪੈਂਟ ਦੀ ਜੇਬ 'ਚ ਹੋਊ ਨਹੀਂ ਕੋਈ ਲਾਲ।
ਨਹੀਂ, ਉਧਰ ਤੇਰੇ ਵਾਲੇ ਉਹ ਚ ਪਈਆਂ ਨੇ ਦਰਾਜ ਚ ਕਈ।
ਕਹਿੰਦਾ ਆ ਜਾ, ਉਹਨੂੰ ਕਹਿੰਦਾ
ਜਸਨੀਤ, ਦੀਦੀ ਨੂੰ ਛੱਡਣ ਜਾਵੇਂਗਾ? ਦੀਦੀ ਨੂੰ, ਦੀਦੀ ਕਿੱਥੇ ਜਾਊਗੀ? ਦੀਦੀ ਕਿੱਥੇ ਜਾਊਗੀ?
ਸੂਲ ਕਿ ਕਿ ਸੂਲ।
ਕਿੱਥੇ ਹੈ? ਕਿੱਥੇ ਜਾਊ ਦੀਦੀ?
ਹਾਕ ਮਾਰ।
ਰੁਮਾਲ ਮਿਲ ਗਿਆ?
ਆ ਬੋਣਾ।
ਰੁਮਾਲ ਮਿਲ ਗਿਆ?
ਰੱਖ ਲਓ।
ਲੈ ਜਾ ਨਾਲ ਹੀ, ਉੱਥੇ ਖਾ ਲਿਓ ਬੱਸ 'ਚ।
ਉੱਥੇ ਕੋਈ ਨਹੀਂ ਖਾਂਦਾ।
ਦੀਦੀ ਨੂੰ ਕਹਿ ਆ ਜਾ, ਕਹਿ ਆ ਜਾ, ਹਾਕ ਮਾਰ ਕਿ ਦੀਦੀ ਆ ਜਾ।
ਉਹ ਕਹਿੰਦੀ ਮੇਰੀ ਬੱਸ ਆਉਣ ਵਾਲੀ ਆ। ਰਵਨੀਤ ਦੀ ਬੱਸ ਉੱਥੇ ਅੱਡੇ ਤੇ ਆਊਗੀ ਤੇ ਅੱਡੇ ਤੇ ਆਊ। ਹੁਣ ਮੈਂ ਲਾਵਾਂ ਵਿਹੜੇ 'ਚ ਝਾੜੂ। ਦੇਖੋ ਆਹ ਦਰਖਤ ਦੇ ਪੱਤੇ ਬਹੁਤ ਡਿੱਗਦੇ ਨੇ, ਬਹੁਤ ਡਿੱਗਦੇ ਨੇ, ਬਹੁਤ ਜ਼ਿਆਦਾ। ਥੋੜ੍ਹੇ ਜਿਹੇ ਟਾਈਮ ਬਾਅਦ ਬਸ ਐ ਹੋ ਜਾਂਦਾ। ਚਲੋ ਹੁਣ ਤਾਂ ਸਵੇਰ ਦਾ ਟਾਈਮ ਆ, ਲਗਾਉਣਾ ਹੀ ਆ। ਕੱਪੜੇ ਕੁਛ ਮੈਂ ਰਾਤ ਧੋ ਲਏ ਸੀ, ਕੁਛ ਹੁਣ ਮਸ਼ੀਨ 'ਚ ਪਾਏ ਪਏ ਨੇ, ਹੁਣ ਕੱਢੂੰਗੀ, ਧੋਤੇ ਗਏ। ਜਸਨੀਤ ਦੇ ਕੰਮ ਫੁੱਲ ਤੋੜਦੇ, ਇੱਥੇ ਖੇਡਦਾ। ਹੁਣ ਸਵੇਰ ਦਾ ਟਾਈਮ ਆ ਨਾ, ਸਕੂਲ ਵਾਲੇ ਬੱਚੇ ਲੰਘਦੇ ਨੇ, ਇਹਦਾ ਇੱਥੇ ਜੀ ਲੱਗਦਾ। ਜਸਨੀਤ ਕੀ ਕਰਦਾ?
ਨਹੀਂ ਤਾਂ ਮੰਮਾ ਨੂੰ ਕਹਿੰਦੀ।
ਕੀ ਕਰਦਾ? ਪਹਿਲਾਂ ਮੇਰੇ ਸਿਰ ਚਲਾਤੀ। ਆ ਡੌਗੀਆਂ ਵਾਸਤੇ ਰੋਟੀ ਰੱਖ ਲਈ ਆ। ਰੋਟੀ ਕੌਣ ਖਾਊਗਾ? ਰੋਟੀ ਕੌਣ ਖਾਊ? ਹੈ ਕੌਣ ਖਾਊ ਰੋਟੀ? ਰੋਟੀ ਕੌਣ ਖਾਊ? ਕੌਣ ਆਊਗਾ? ਕੌਣ ਆਊ? ਸਵੇਰੇ ਇਹਦਾ ਇੱਥੇ ਜੀ ਲੱਗਦਾ, ਸਕੂਲ ਵਾਲੇ ਬੱਚੇ ਜਾਂਦੇ ਨੇ ਨਾ, ਤਾਂ ਕਰਕੇ। ਫੁੱਲ ਤੋੜ ਤੋੜ ਮੇਰੇ ਸਿਰ ਚਲਾਤੀ। ਨਾ ਤੋੜਨਾ ਪੁੱਤ, ਕਿਹਦੇ ਲਾਵੇਂਗਾ ਇਹ? ਕਿਹਦੇ ਲਾਵੇਂਗਾ? ਹੂੰ ਲਾਉਣਾ ਹੁਣ ਮੰਮਾ ਦੇ, ਮੰਮਾ ਦੇ ਸਿਰ।
ਲਾ ਦੇ ਓਏ।
ਪਹਿਲਾਂ ਮੇਰੇ ਆ ਲਾਏ ਨੇ। ਕਿੱਥੇ ਲਾਉਣਾ ਹੁੰਦਾ ਫੁੱਲ ਮੰਮਾ ਦੇ? ਮੇਰੇ ਸਿਰ 'ਚ ਦੇਖਿਓ ਕਿੱਥੇ ਲਾਏ ਹੋਏ ਨੇ ਇਹਨੇ।
ਇਹ ਲੈ।
ਤੂੰ ਲਾ, ਫੇਰ ਲੱਗਣਗੇ।
ਲਾ ਦੇ ਓਏ, ਲਾ ਦੇ ਪੁੱਤ।
ਕੀ ਇੱਥੇ ਬੈਠੋ, ਮੈਂ ਤਾਂ ਕੰਮ ਕਰਨੇ ਨੇ ਪੁੱਤ, ਤੁਸੀਂ ਬੈਠ ਜਾਓ, ਮੈਂ ਤਾਂ ਕੰਮ ਕਰਨੇ ਨੇ। ਤੁਸੀਂ ਮੇਰੇ ਫੁੱਲ ਤਾਂ ਲਾਤੇ ਹੁਣ। ਹਾਂ।
ਜਾਂਦੀ ਹੈ ਮੰਮਾ ਤਾਂ ਜਾਂਦੀ ਹੈ ਉਹਨੂੰ ਮੰਮਾ ਨੂੰ
ਪਾਪਾ ਦੇ ਸਿਰ 'ਚ ਵੀ ਲਾਤੇ ਫੁੱਲ। ਮੈਂ ਤਾਂ ਕੰਮ ਕਰਨੇ
ਮੰਮਾ ਨੂੰ ਕਹਿ ਦੇ ਕਿ ਆ ਜਾ। ਜਾਂਦੀ ਹੈ ਮੰਮਾ ਦਾ ਪੁੱਤ।
ਹੂੰ ਬਸ ਮੇਰੇ ਫੁੱਲ ਲੱਗ ਗਏ, ਹੁਣ ਮੈਂ ਜਾਨੀ ਆ, ਹੁਣ ਮੈਂ ਜਾਨੀ ਆ ਕਾਕੂ, ਹੁਣ ਮੈਂ ਜਾਨੀ ਆ। ਜਦੋਂ ਡੌਗੀ ਆ ਉਹਨੂੰ ਰੋਟੀ ਖਵਾ ਦਿਓ, ਠੀਕ ਹੈ? ਠੀਕ ਹੈ। ਆਪਦੇ ਪਾਪਾ ਦੇ ਸਿਰ ਚ ਲਾ ਕੇ ਫੁੱਲ, ਆਪਦੇ ਸਿਰ 'ਚ ਵੀ ਲਾ ਲਾ ਕਾਕੂ। ਚਲੋ ਜੀ, ਕਿੱਥੇ ਆ ਡੌਗੀ? ਕਿੱਥੇ ਆ ਡੌਗੀ? ਦੁੱਧ ਨੂੰ ਆ ਗਈ ਬਾਲੀ, ਮੈਂ ਆਟਾ ਗੁੰਨ ਕੇ ਰੱਖਤਾ ਸੀਗਾ ਤੇ ਹੁਣ ਰੋਟੀ ਰੋਟੀ ਬਣਾਉਣੇ ਆ। ਫਿਰ ਸੈਲਫ ਸੁਲਫ ਇਧਰੋਂ ਸਾਫ ਸਫਾਈ ਦਾ ਕਰਦੇ ਆ ਜੀ, ਕੱਪੜੇ ਕੁੱਪੜੇ ਧੋਣੇ ਆ। ਸਿਮ ਤੇ ਕਰਕੇ ਰੱਖ ਦਿੰਦੀ ਹੁੰਦੀ ਆ ਮੈਂ ਦੁੱਧ।
ਰਵਨੀਤ ਆਈ ਆ ਸਕੂਲੋਂ ਤੇ ਬਣਾ ਦਈਏ ਪੂਰੀਆਂ। ਟਾਈਮ ਹੈਗਾ ਦੁਪਹਿਰ ਦਾ ਸਾਢੇ ਤਿੰਨ ਦਾ ਟਾਈਮ ਹੋ ਗਿਆ ਤੇ ਕਾਲੇ ਚਨਿਆਂ ਦੀ ਸਬਜ਼ੀ ਸੀਗੀ, ਉਹਦੇ ਨਾਲ ਉਹਨੂੰ ਪੂਰੀਆਂ ਬਣਾ ਦਿੰਨੇ ਆ। ਪੂਰੀਆਂ ਬਸ ਸਿੰਪਲ ਆਟੇ ਦੀਆਂ ਹੀ ਨੇ। ਉਹ ਕਹਿੰਦੀ ਮੈਂ ਪੂਰੀਆਂ ਖਾਣੀਆਂ ਨੇ, ਇਹਦੇ ਨਾਲ ਉਹ ਪੂਰੀਆਂ ਹੀ ਖਾਂਦੀ ਆ। ਤੇ ਸਬਜ਼ੀ ਦਾਲ ਗਰਮ ਹੋਈ ਜਾਂਦੀ ਆ, ਬਣਾ ਕੇ ਫਟਾਫਟ ਉਹਨੂੰ ਦੇ ਦਈਏ। ਕਾਲੇ ਚਨੇ ਨਹੀਂ ਸੀਗੇ, ਗ੍ਰੀਨ ਸੀਗੇ। ਜਦੋਂ ਬਣਾਈ ਇਹਨਾਂ ਦੀ ਸਬਜ਼ੀ ਤਾਂ ਇਹ ਕਾਲੇ ਹੋ ਗਏ ਹਨਾ, ਜਿਵੇਂ ਛੋਲੂਆ ਜਿਹਾ ਨਹੀਂ ਹੁੰਦਾ ਉਹ, ਮਤਲਬ ਉਹ ਪੈਕ ਕਰਿਆ ਹੋਇਆ ਸੀਗਾ ਸੁਕਾ ਕੇ ਡਰਾਈ ਕਰਕੇ ਉਹ ਬਣਾਈ ਸੀ। ਵੈਸੇ ਤਾਂ ਮੈਂ ਤੁਹਾਨੂੰ ਦਿਖਾਉਂਗੀ, ਉਹ ਗ੍ਰੀਨ ਆ। ਜਦੋਂ ਉਹਨੂੰ ਬਣਾਤੀ ਨਾ ਸਬਜ਼ੀ ਦਾਲ ਬਣਾਤੀ ਉਹਦੀ, ਤਾਂ ਉਹ ਹੋ ਗਏ, ਇਹ ਕਾਲੇ ਹੋ ਗਏ। ਆਹ ਸੀਗੇ ਗ੍ਰੀਨ ਸੀਗੇ, ਗ੍ਰੀਨ ਗ੍ਰੀਨ ਸੀਗੇ ਇਹ, ਤੇ ਬਣਾਏ ਤੋਂ ਇਹ ਕਾਲੇ ਬਣ ਗਏ। ਬਹੁਤ ਟੇਸਟੀ ਬਣੀ ਹੈ ਵੈਸੇ ਇਹਨਾਂ ਦੀ ਸਬਜ਼ੀ, ਜਿਵੇਂ ਛੋਲੇ ਦਾ ਟੇਸਟ ਨਹੀਂ ਹੁੰਦਾ ਉਸ ਤਰ੍ਹਾਂ ਦਾ ਟੇਸਟ ਹੈ। ਲਓ ਜੀ, ਬਣ ਗਿਆ ਪੂਰੀਆਂ ਤੇ ਤਿਆਰ ਕਰਤੀ ਹੁਣ ਰਵਨੀਤ ਨੂੰ ਦੇਤੀ ਆ ਖਾਣ ਨੂੰ। ਜੇ ਸੌਸ ਲੈਣੀ ਹੋਊਗੀ ਸੌਸ ਲੈ ਲੂ ਨਾਲ। ਤੇ ਆਪਣਾ ਜਿਹੜਾ ਦੁਪਹਿਰ ਦਾ ਕੰਮ ਆ ਫਿਨਿਸ਼ ਹੋ ਗਿਆ। ਤੇ ਫਿਰ ਮੈਂ ਮੈਦੇ ਦੇ ਨਹੀਂ, ਭਟੂਰੇ ਜਿਹੇ ਨਹੀਂ ਬਣਾਉਂਦੀ ਹੁੰਦੀ, ਆਟੇ ਦੀ ਹੀ ਬਣਾ ਦਿੰਦੀ ਆ ਵੈਸੇ, ਨਾਲ ਤਾਂ ਵੀ ਹੈਲਥ ਵਾਸਤੇ ਚੰਗੇ ਨੇ, ਚਲੋ ਬੱਚੇ ਦਾ ਜਿਹੜਾ ਜੀ ਪੂਰਾ ਹੋ ਜਾਂਦਾ ਹਨਾ। ਪਲੱਸ ਵਾਲੀ ਟੂਟੀ ਹੋ ਗਈ ਖਰਾਬ, ਜਿਹੜੀ ਪਾਣੀ ਛੱਡਣ ਵਾਲੀ ਹੁੰਦੀ ਆ, ਤੇ ਭਾਈ ਆਇਆ ਹੋਇਆ ਹੁਣ।
ਥੱਲੇ ਫਿੱਟ ਹੋ ਜੇ ਜੇ ਉਹ ਇਹ ਉੱਧਰ ਲਾਉਣੀ ਹੈ। ਇਹ ਚ ਹੋਰ ਨੇ, ਹੋਰ ਦੇਖ ਲੈ ਇਸ ਡੱਬੇ 'ਚ ਇਹ ਚਾਹੀਦੀ ਹੈ। ਇੱਕ ਇੱਕ ਨਾ ਇੱਧਰ, ਇੱਕ ਥਾਂ ਇੱਧਰਲੀ ਹੈ ਇਹ। ਹਾਂ, ਦੇਖੀ ਮਾੜਾ ਜਿਹਾ ਇੱਧਰ ਇੱਥੇ ਲਾਈ ਹੋਈ। ਇਹਦੇ ਚ ਕੱਸ ਕੇ ਆਹ ਪਾਸਾ ਇਹਦਾ ਆਹ ਥੋੜਾ ਜਿਹਾ ਜਰਦੀ ਵਾਲੀ ਲੱਗ ਗਈ। ਇਹਦੇ ਵਿੱਚ ਪਲਾਸਟਿਕ ਦੀ ਟੂਟੀਆਂ ਹੁੰਦੀਆਂ ਨੇ, ਉਹ ਪਾਣੀ ਬਹੁਤ ਕੱਢਦੀਆਂ ਨੇ।
ਹਾਂ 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 ਹਾਂ।
ਉਹ ਤੂੜੀ ਮਰ ਜਾਂਦੀ ਸੀ ਜਦੋਂ ਇਹ ਚ ਕੱਸਦੇ ਤੇ ਫਿਰ ਮੈਂ ਇਹ ਖੋਲ ਕੇ ਆਹ ਉਰੇ ਤਾਂ ਕਸੀ। ਇੱਥੇ ਟੂਟੀ ਇਹ ਪਾਣੀ ਘੱਟ ਕੱਢਦੀ ਹੈ।
ਹੂੰ, ਇਹਦੇ ਲੱਗ ਗਿਆ ਹੋਊ ਕੁਛ ਕੁਛ ਲੱਗ ਗਿਆ।
ਇੱਥੇ ਵਧੀਆ ਲਿਆਵਾਂਗੇ। ਨਹੀਂ ਨਹੀਂ, ਲੱਗਿਆ ਨਹੀਂ, ਹੁਣ ਤਾਂ ਪਾਣੀ ਬੰਦ ਕਰਿਆ ਹੋਇਆ ਨਾ।
ਅੱਛਾ ਹਾਂ।
ਉਹ ਤਾਂ ਇਹ ਕੂਣੀ ਘੱਟ ਕੱਢਦੀ ਹੈ। ਇੱਥੇ ਉਹ ਪਲਾਸਟਿਕ ਦੀ ਸਾਈਡ ਲੈ ਕੇ ਆਵਾਂਗੇ ਆਪਾਂ, ਉਹ ਇਹਦੇ ਉਰੇ ਆਹ ਕੱਸ ਕੇ ਉਹ ਟੂਟੀ ਲਾਵਾਂਗੇ।
ਹਾਂ। ਹੂੰ ਹੂੰ ਹੂੰ।
ਆਹ ਲਾਉਣਾ ਉਹ ਨਵਾਂ ਲਾ ਦਈਏ, ਉੱਥੋਂ ਲਿਆਵਾਂਗੇ ਆਹ ਜਰਦੀ ਵਾਲਾ ਕੱਢ ਕੇ।
ਹੁਣ ਆਪਣਾ
ਅਹ
ਇੰਨਾ ਕੁ ਠੀਕ ਹੈ।
ਕੋਈ ਨਹੀਂ, ਘਟਾ ਲਾਂਗੇ, ਇਹ ਤਾਂ ਬਹੁਤ ਪਏ ਨੇ ਹੋਰ ਵੀ।
ਲਓ ਜੀ, ਟੂਟੀਆਂ ਦਾ ਵਾਧਾ ਵੱਧ ਗਿਆ। ਇੱਕ ਦੋ ਟੂਟੀਆਂ ਹੋਰ ਵੀ ਠੀਕ ਕਰਾਉਣ ਵਾਲੀ ਸੀ ਵੀ ਚਲੋ ਨਾਲੋਂ ਨਾਲ ਉਹ ਵੀ ਕੰਮ ਹੋ ਜੇ। ਤੇ ਦੇਖਦੇ ਨੇ ਵੀ ਸ਼ੇਰਪੁਰ ਜਾਣਾ ਪਊਗਾ ਸ਼ਾਇਦ ਸਮਾਨ ਲੈਣ। ਲਓ ਜੀ, ਅਸੀਂ ਆਏ ਸੀਗੇ ਹੁਣ ਗੇੜਾ ਦੇਣ, ਸ਼ਾਮ ਜੀ ਦਾ ਟਾਈਮ ਹੋ ਗਿਆ ਸੀਗਾ। ਹਾਂ, ਟਾਈਮ ਤਾਂ ਸ਼ਾਮ ਦਾ ਹੀ ਆ। ਰਵਨੀਤ ਕਹਿੰਦੀ ਮੇਰੀਆਂ ਗੱਲਾਂ ਸੁਣੋ। ਪਟਾਕੇ ਚੱਲਣ ਵੀ ਲੱਗੇ ਦੀਵਾਲੀ ਦੇ ਹਨਾ।
ਵਧੀਆ ਚਲੋ।
ਤੇ ਜਸਨੀਤ ਹੱਸਦੀ ਆ।
ਕੀ ਹੋ ਗਿਆ ਮੰਮਾ ਕੇ ਹੈ?
ਜਸਨੀਤ, ਕੀ ਆ? ਕੀ ਆ? ਕੀ ਆ ਪੁੱਤ?
ਕੀ ਹੈ ਪੁੱਤ?
ਅੱਜ ਤਾਂ ਥੋੜੀ ਜਿਹੀ ਗਰਮੀ ਘੱਟ ਨਹੀਂ ਜਿਵੇਂ ਬਹੁਤ ਗਰਮੀ ਹੁੰਦੀ ਆ ਹਨਾ।
ਪੈਰ ਆਹ ਦਿਖਾਈ ਆ ਯਾਰ, ਇਹਦਾ ਕੈਮ ਕੀ ਰੋਕਦੀ ਆ ਇਹ?
ਦੇਖ ਪੈਰ ਦੇਖੀ ਰਵਨੀਤ, ਤੁਸੀਂ ਧੁੱਪ ਲਾਓ।
ਨਹੀਂ ਤਾਂ ਗੱਡੀ ਕਿਉਂ ਰੋਕਦੀ ਆ? ਆ ਦੇ ਨਹੀਂ।